ਸਾਹਿਬਜ਼ਾਦਿਆਂ ਦਾ ਮਾਤਾ ਜੀ ਕੀ ਲੱਗਦੇ ਸੀ? ਮਾਤਾ ਗੁਜਰੀ।
ਸਾਹਿਬਜ਼ਾਦਾ ਦੇ ਗੁਜਰੀ ਜੀ ਦਾਦੀ ਲੱਗਦੇ ਸੀ।
ਖੁਸ਼ੀ ਆ ਕਿ ਚਲੋ ਇਹਨੂੰ ਰਿਸ਼ਤਿਆਂ ਦਾ ਪਤਾ ਲੱਗਿਆ। ਦਿਓ ਬਈ, ਇਹ ਸਾਨੂੰ ਇਹ ਬੱਚਿਆਂ ਦੇ ਵਿੱਚ ਉਤਸ਼ਾਹ ਸਾਨੂੰ ਦੇਣ ਨੂੰ ਮਿਲਦਾ ਪਿਆ। ਹਾਂਜੀ, ਦਿਓ ਪ੍ਰਾਈਜ਼ ਵੀ ਦੇ ਦਿਓ, ਸਰੋਪਾ ਵੀ ਦਿਓ। ਹਾਂਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਾਜਿਆ, ਕਿੱਥੇ ਸਾਜਿਆ, ਕਿਹੜੇ ਸੰਨ 'ਚ ਸਾਜਿਆ?
ਬੋਲੇ ਸੋ ਨਿਹਾਲ।
ਬੰਦੋ ਬੰਦੋ, ਉੱਤੇ ਹੀ ਬੰਦੋ। ਬਹੁਤ ਸੋਹਣਾ, ਹੋਰ ਮਿਹਨਤ ਕਰਾਓ ਬੱਚੇ ਨੂੰ।
Fatehgarh Sahib ਦੀ ਪਾਕ ਪਵਿੱਤਰ ਧਰਤੀ, ਜਿਸ ਧਰਤੀ ਤੇ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕੀਤਾ। ਹਰ ਸਾਲ ਸ਼ਹੀਦੀ ਸਭਾ ਦੇ ਮੌਕੇ ਤੇ ਇਸ ਮਹਾਨ ਧਰਤੀ ਤੇ ਸਮੂਹ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਤੇ ਸਾਰਿਆਂ ਵੱਲੋਂ ਵੱਖਰੇ ਵੱਖਰੇ ਉਪਰਾਲੇ ਕੀਤੇ ਜਾਂਦੇ ਨੇ ਤਾਂ ਕਿ ਜੋ ਪੀੜ੍ਹੀ ਹੈ ਨੌਜਵਾਨ, ਉਸ ਨੂੰ ਗੁਰੂ ਦੇ ਲੜ ਲਾਇਆ ਜਾਵੇ। ਤੇ ਇੱਕ ਐਸਾ ਉਪਰਾਲਾ ਤੁਹਾਨੂੰ ਦਿਖਾ ਰਹੇ ਹਾਂ। ਬਾਬਾ ਸਰੂਪ ਸਿੰਘ ਜੀ ਖੁਦ ਜਿਹੜਾ ਇੱਥੇ ਮੌਜੂਦ ਨੇ ਤੇ ਬੱਚਿਆਂ ਤੋਂ ਸਵਾਲ ਜਵਾਬ ਕੀਤੇ ਜਾ ਰਹੇ। ਤੇ ਆਮ ਤੌਰ ਤੇ ਇਹ ਹੁੰਦਾ ਹੈ ਕਿ ਬੜੇ ਔਖੇ ਸਵਾਲ ਕਰਕੇ ਕਿਤੇ ਨਾ ਕਿਤੇ ਇੱਕ ਇਹ ਪੇਸ਼ਕਾਰੀ ਕੀਤੀ ਜਾਂਦੀ ਹੈ ਕਿ ਸੰਗਤ ਨੂੰ ਸ਼ਾਇਦ ਇਸ ਬਾਬਤ ਜਾਣਕਾਰੀ ਨਹੀਂ, ਪਰ ਅਸੀਂ ਵੇਖ ਰਹੇ ਹਾਂ ਬੜੇ ਸੁਖਾਲੇ ਜਿਹੇ ਸਵਾਲ ਕਰਕੇ ਤੇ ਉਹਨਾਂ ਨੂੰ ਜਿੱਥੇ ਕੈਸ਼ ਪ੍ਰਾਈਜ਼ਸ ਤੇ ਉੱਥੇ ਨਾਲ ਦੀ ਨਾਲ ਹੌਸਲਾ ਅਫਜ਼ਾਈ ਵੀ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਅਸੀਂ ਚਾਹਾਂਗੇ ਕਿ ਸੰਗਤ ਨੂੰ ਵੀ ਜ਼ਰੂਰ ਬਾਬਾ ਜੀ ਦਿਖਾਇਆ ਜਾਵੇ ਕਿਸ ਤਰ੍ਹਾਂ ਤੁਸੀਂ ਜਿਹੜਾ ਬੱਚਿਆਂ ਤੋਂ ਸਵਾਲ ਕਰਦੇ ਹੋ ਤੇ ਕਿਸ ਤਰ੍ਹਾਂ ਜਿਹੜੇ ਉਹ ਬੱਚੇ ਜਵਾਬ ਦਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੂੰ ਪਰਸੋਂ ਵੀ, ਕੱਲ੍ਹ ਵੀ, ਅੱਜ ਵੀ ਕਿ ਜਿੱਥੇ ਲੰਗਰ ਇੰਨੇ ਚੱਲਦੇ ਨੇ, ਹੋਰ ਸੇਵਾਵਾਂ ਚੱਲਦੀਆਂ ਨੇ, ਮੈਡੀਕਲ ਕੈਂਪ ਚੱਲ ਰਿਹਾ ਤੇ ਉੱਥੇ ਨਾਲ ਨਾਲ ਇਹ ਬੜਾ ਜ਼ਰੂਰੀ ਇਸ ਵਾਰੀ ਪਹਿਲੀ ਵਾਰੀ ਅਸੀਂ ਕਰ ਰਹੇ ਹਾਂ। ਤੇ ਉੱਦਾਂ ਸਵਾਲ ਜਵਾਬਾਂ ਦਾ ਕੈਂਪ ਅਸੀਂ ਚੰਡੀਗੜ੍ਹ ਲਾਉਂਦੇ ਰਹੀਦਾ, Fatehgarh Sahib ਪਹਿਲੀ ਵਾਰੀ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਕੱਲ੍ਹ ਵੀ, ਪਰਸੋਂ ਵੀ ਦੇਖਿਆ, ਅੱਜ ਵੀ ਦੇਖ ਰਹੇ ਹਾਂ। ਆਹ ਦੇਖ ਲਓ, ਬੱਚੇ ਬਿਲਕੁਲ ਛੋਟੇ ਛੋਟੇ ਆ। ਅੱਗੇ ਕਰਿਓ ਛੋਟੇ ਬੱਚੇ ਨੂੰ, ਬਿਲਕੁਲ ਇਹ 7 ਸਾਲ ਦੀ ਉਮਰ ਦੇ ਵਿੱਚ ਹੀ ਹੈ। ਅੱਜ ਇਹਦੇ ਵੱਲ ਦੇਖ ਕੇ ਅਸੀਂ ਦੇਖਦੇ ਹਾਂ ਕਿ ਬਾਬਾ ਫਤਿਹ ਸਿੰਘ ਦੀ ਹਾਈਟ ਵਗੈਰਾ ਸਭ ਕੁਝ ਇੱਦਾਂ ਦੇ ਹੋਣਗੇ। ਤੇ ਅੱਜ ਇਹਦੇ ਕੋਲੋਂ ਸਵਾਲ ਜਵਾਬ ਪੁੱਛਦੇ ਹਾਂ, ਆਹ ਬੱਚਿਆਂ ਕੋਲ ਪੁੱਛਦੇ ਹਾਂ ਤੇ ਬੋਲਣ ਲੱਗੇ ਕਈ ਡੋਲਦੇ ਆ, ਕਈ ਕੰਬਦੇ ਆ, ਪਰ ਬਾਬਾ ਫਤਿਹ ਸਿੰਘ ਨੂੰ ਇਹਨਾਂ ਦੀ ਬਰਾਬਰ ਦੀ ਉਮਰ ਵਿੱਚ ਦੇਖਦੇ ਹਾਂ ਕਿ ਉਹਨਾਂ ਦੀ ਦ੍ਰਿੜਤਾ ਪਰਪੱਕਤਾ ਦੇ ਵਿੱਚੋਂ ਸਾਨੂੰ ਖੁਦ ਨੂੰ ਤਾਕਤ ਮਿਲਦੀ। ਅਸੀਂ 65 ਸਾਲ ਦੇ ਹੋ ਗਏ, ਸਾਨੂੰ ਸ਼ਕਤੀ ਮਿਲਦੀ ਆ ਕਿ ਜੇ ਉਹ ਨਹੀਂ ਡੋਲੇ, ਸਾਡੇ ਤੇ ਹਨੇਰੀਆਂ ਝੱਖੜ ਤੂਫਾਨ ਆ ਗਏ, ਅਸੀਂ ਕਿਉਂ ਡੋਲੀਏ?
ਸਾਨੂੰ ਉੱਥੋਂ ਪਾਵਰ ਲੈਣੀ ਚਾਹੀਦੀ ਹੈ, ਸ਼ਕਤੀ ਸਿੱਖੀ ਦੀ, ਦ੍ਰਿੜਤਾ ਦੀ, ਪਰਪੱਕਤਾ ਦੀ ਲੈਣੀ ਚਾਹੀਦੀ ਆ। ਪਰਸੋਂ ਦੀ ਬਹੁਤ ਜ਼ਿਆਦਾ ਰੌਣਕ ਲੱਗੀ ਹੈ, ਬੇਅੰਤ ਬੱਚੇ, ਪਰਿਵਾਰ, ਮਾਤਾ ਪਿਤਾ ਨੂੰ ਵੀ ਖੁਸ਼ੀ ਹੋ ਰਹੀ ਹੈ ਕਿ ਸਾਡਾ ਬੱਚਾ ਸੱਚ ਦੱਸ ਕੇ, ਸਹੀ ਦੱਸ ਕੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ, ਇਤਿਹਾਸ ਦੇ ਵਿੱਚ ਇਨਾਮ ਲੈ ਰਿਹਾ। ਬਾਕੀ ਪਾਸੇ ਤਾਂ ਬੱਚਿਆਂ ਨੂੰ ਤੋਰਨਾ ਹੀ ਨਹੀਂ ਪੈਂਦਾ, ਮੋਬਾਇਲ ਸਿਖਾਉਣਾ ਨਹੀਂ ਪੈਂਦਾ, ਜਿਹੜਾ ਨੈਟਵਰਕ ਹੈ ਕੋਈ ਨਹੀਂ ਸਿਖਾਉਣਾ ਪੈਂਦਾ। ਜੋ ਇਹਨਾਂ ਨੂੰ ਪਤਾ ਉਹ ਸਾਨੂੰ ਬੁੱਢਿਆਂ ਬਜ਼ੁਰਗਾਂ ਨੂੰ ਨਹੀਂ ਪਤਾ। ਹੁਣ ਮੈਂ ਵਾਈਫਾਈ ਚਾਲੂ ਕਰਾਉਣਾ ਸੀ ਤਾਂ ਮੈਂ ਇਹਨਾਂ ਕੋਲ ਕਰਵਾ ਰਿਹਾ ਸੀ, ਸਾਨੂੰ ਪਤਾ ਹੀ ਨਹੀਂ ਕੁਛ ਵੀ। ਬਾਕੀ ਸਿਖਾਉਣਾ ਨਹੀਂ ਪੈਂਦਾ, ਸਭ ਕੁਝ ਆਪੇ ਹੀ ਸਿੱਖ ਗਏ ਨੇ। ਉਧਰੋਂ ਰੋਕੀ ਵੀ ਜਾਓ ਤਾਂ ਤਾਂ ਨਹੀਂ ਰੁਕਦੇ, ਇੱਧਰ ਜੋੜਨੇ ਪੈਣ ਤੇ ਤਾਂ ਵੀ ਸਾਨੂੰ ਬੜੀ ਮਿਹਨਤ ਕਰਨੀ ਪੈ ਰਹੀ ਹੈ। ਤੇ ਸਤਿਗੁਰ ਜੀ ਦੀ ਬੜੀ ਕਿਰਪਾ, ਤੁਸੀਂ ਅਸੀਸਾਂ ਦਿਓ। ਬੱਚੇ ਬਹੁਤ ਵਧੀਆ ਇਤਿਹਾਸਕ ਸਵਾਲ ਦਾ ਜਵਾਬ ਬਹੁਤ ਵਧੀਆ ਦੇ ਰਹੇ ਨੇ। ਮੈਂ ਨਾਲ ਲੱਗਦਾ ਹੀ ਇੱਕ ਸਵਾਲ ਵੀ ਕਰ ਦਿੰਦਾ ਕਿ guru gobind singh ji ਨੇ ਜਿਹੜੇ ਪੰਜ ਪਿਆਰੇ ਸਾਜੇ ਹੈ, ਉਹਨਾਂ ਦਾ ਪੰਜਾਂ ਦਾ ਨਾਮ ਕੀ ਸੀ? ਇਹ ਸਵਾਲ ਹੈ ਤੇ ਬੱਚਾ ਇਹਨਾਂ ਦੇ ਮਾਈਕ ਦੇ ਉੱਤੇ ਹੀ ਜਵਾਬ ਦੇਗਾ ਕਿ ਜਿਹੜੇ ਬੱਚੇ ਨੂੰ ਆਪਾਂ ਬੁਲਾਵਾਂਗੇ ਉਹ ਬੱਚਾ ਅੱਗੇ ਆ ਕੇ ਜਵਾਬ ਦੇਗਾ। ਜਿਹਨੂੰ ਪਤਾ ਹੱਥ ਖੜੇ ਕਰੋ, ਭਾਵੇਂ ਵੱਡੇ ਵੀ ਆ ਭਾਵੇਂ ਛੋਟੇ ਵੀ ਆ। ਆ ਬੇਟੀ ਤੂੰ ਆ, ਆ ਬੇਟੀ ਦੇਖ ਲਓ ਕਿ ਮੇਰਾ ਖਿਆਲ ਹੈ ਬਾਬਾ ਜੁਝਾਰ ਸਿੰਘ ਦੀ ਉਮਰ ਦੇ ਵਿੱਚ ਹੋਣਗੇ ਇਹ। ਇਸ ਸਵਾਲ ਦਾ ਜਵਾਬ ਦੇਣਗੇ, ਜਿਹੜੇ ਪੰਜ ਪਿਆਰੇ ਸਾਜੇ ਆ ਉਹਨਾਂ ਦਾ ਨਾਮ ਕੀ ਸੀ? ਪਹਿਲਾਂ ਫਤਿਹ ਬੁਲਾਉਣੀ, ਆਪਣਾ ਐਡਰੈਸ ਦੇਣਾ, ਫੇਰ ਅੱਗੇ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਨਮੋਲ, ਮੈਂ ਪਿੰਡ ਖੇੜਾ ਗੱਜੂ ਰਾਜਪੁਰੇ ਦੀ ਵਸਨੀਕ ਹਾਂ ਤੇ ਪੰਜ ਪਿਆਰਿਆਂ ਦੇ ਨਾਮ ਬਾਬਾ ਹਿੰਮਤ ਸਿੰਘ ਜੀ, ਬਾਬਾ ਮੋਹਕਮ ਸਿੰਘ ਜੀ, ਬਾਬਾ ਦਇਆ ਸਿੰਘ ਜੀ, ਬਾਬਾ ਦਇਆ ਸਿੰਘ ਜੀ, ਬਾਬਾ ਮੋਹਕਮ ਸਿੰਘ ਜੀ, ਬਾਬਾ ਹਿੰਮਤ ਸਿੰਘ ਜੀ, ਬਾਬਾ ਧਰਮ ਸਿੰਘ ਜੀ ਤੇ ਬਾਬਾ ਸਾਹਿਬ ਸਿੰਘ ਜੀ।
ਹਾਂਜੀ, ਇਹ ਸਪੀਡ ਬ੍ਰੇਕਰ ਸੀ ਥੋੜ੍ਹਾ ਜਿਹਾ, ਹੋਰ ਤਾਂ ਕੁਛ ਨਹੀਂ। ਤੇ ਸਵਾਲ ਜਵਾਬ ਸਾਰੇ ਸਹੀ ਹੈ। ਬੇਟਾ ਜਵਾਬ ਜਿਹੜਾ ਦੇਣਾ ਨਾ, ਜਿਵੇਂ ਜਿਵੇਂ ਸਜੇ ਉਵੇਂ ਉਵੇਂ। ਸਭ ਤੋਂ ਪਹਿਲਾਂ ਸੀਸ ਭੇਟ ਕੀਤਾ ਸੀ ਬਾਬਾ ਭਾਈ ਸਾਹਿਬ ਭਾਈ ਦਇਆ ਸਿੰਘ ਨੇ। ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਭਾਈ ਸਾਹਿਬ ਦਾ ਮਾਣ ਖਿਤਾਬ ਦਿੱਤਾ ਹੈ। ਅਸੀਂ ਸਤਿਕਾਰ ਵਜੋਂ ਬਾਬਾ ਜੀ ਵੀ ਕਹਿ ਦਿੱਤਾ, ਕੋਈ ਪਾਪ ਨਹੀਂ ਹੈ, ਕੋਈ ਜ਼ੁਲਮ ਨਹੀਂ ਹੈ, ਪਰ ਇਹ ਜ਼ਰੂਰ ਹੈ ਕਿ ਅਸੀਂ ਇਤਿਹਾਸ ਵਿੱਚ ਵੀ ਦੇਖੀਏ, ਬਾਬੇ ਤੋਂ ਵੀ ਵੱਡਾ ਖਿਤਾਬ ਹੈ ਭਾਈ ਸਾਹਿਬ ਦਾ। ਜੇ ਗੁਰਤਾ ਗੱਦੀ ਦਿੱਤੀ ਤਾਂ ਭਾਈ ਨੂੰ ਦਿੱਤੀ ਆ, ਭਾਈ ਲਹਿਣੇ ਨੂੰ। ਕੋਈ ਬਾਬਾ ਲਹਿਣਾ ਨਹੀਂ ਸੀ ਕਹਿੰਦਾ। ਜੇ ਗੁਰਤਾ ਗੱਦੀ ਦਿੱਤੀ ਹੈ, ਅੱਗੇ ਅੱਗੇ ਇਦਾਂ ਹੀ ਸਾਰਿਆਂ ਨੂੰ ਭਾਈ ਸਾਹਿਬ ਦਾ ਖਿਤਾਬ ਬਹੁਤ ਵੱਡਾ ਹੈ। ਗੁਰੂ ਸਾਹਿਬ ਜੀ ਨੇ ਭਾਈ ਸਾਹਿਬ ਭਾਈ ਦਇਆ ਸਿੰਘ, ਅਸੀਂ ਇਸ ਬੱਚੀ ਨੂੰ ਪ੍ਰਾਈਜ਼ ਦਿੰਨੇ ਆ, ਪਰ ਜਿਹੜੀ ਅੱਜ ਤੇਰੇ ਅੰਦਰ ਥੋੜਾ ਰੁਕ ਮੰਤਰ ਸੀ ਨਾ, ਰੁਕ ਰੁਕ ਕੇ ਉਹ ਪਰਪੱਕ ਕਰ ਲਓ, ਇਤਿਹਾਸ ਸਾਰਾ ਜਾਣਕਾਰੀ ਚ ਲਿਆਓ। ਬਹਾਦਰ ਸਿੰਘ ਜੀ ਦਿਓ ਪ੍ਰਾਈਜ਼ ਇਹਨਾਂ ਨੂੰ।
ਇਦਾਂ ਹੀ ਦੇ ਦਿਓ। ਜਾਓ ਬੇਟਾ। ਬੋਲੇ ਸੋ ਨਿਹਾਲ। ਹਾਂਜੀ, ਅਗਲਾ ਸਵਾਲ, ਅਨੰਦਪੁਰ ਸਾਹਿਬ ਨੂੰ ਬਣਾਇਆ, ਸ਼ੁਰੂ ਕੀਤਾ, ਕਿਹੜੇ ਗੁਰੂ ਸਾਹਿਬ ਨੇ ਕੀਤਾ ਸੀ? ਹਾਂਜੀ, ਅਨੰਦਪੁਰ ਸਾਹਿਬ ਨੂੰ ਬਣਾਇਆ, ਸ਼ੁਰੂ ਕੀਤਾ, ਉਹ ਕਿਹਨਾਂ ਨੇ ਕੀਤਾ? ਇੱਕ ਜਵਾਬ ਅਸੀਂ ਵੱਡੀ ਉਮਰ ਵਾਲਿਆਂ ਕੋਲੋਂ ਵੀ ਲੈ ਲੈਂਦੇ ਆ। ਪਹਿਲਾਂ ਆਪਣਾ ਨਾਮ, ਐਡਰੈਸ।
ਰਜਵਿੰਦਰ ਕੌਰ।
ਫਤਿਹ ਬੁਲਾਓ ਸਾਰਿਆਂ ਨੂੰ।
ਬੋਲੇ ਸੋ ਨਿਹਾਲ।
ਫਤਿਹ ਬੁਲਾਓ ਸਾਰਿਆਂ ਨੂੰ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨੰਦਪੁਰ ਸਾਹਿਬ ਕਿਹਨਾਂ ਨੇ ਬਣਾਇਆ?
ਗੁਰੂ ਤੇਗ ਬਹਾਦਰ ਸਾਹਿਬ।
ਹਾਂਜੀ, ਸਹੀ ਹੈ ਸਵਾਲ। ਬੜਾ ਵਧੀਆ ਕਿ ਅਸੀਂ ਬੱਚਿਆਂ ਦੇ ਵਿੱਚ ਮਾਤਾ ਗੁਜਰ ਕੌਰ ਦੀ ਉਮਰ ਦੇ ਬਜ਼ੁਰਗਾਂ ਨੂੰ ਵੀ ਲਿਆ ਹੈ ਕਿ ਉਹਨਾਂ ਨੇ ਕਿਹਾ ਅਨੰਦਪੁਰ ਸਾਹਿਬ ਬਣਾਉਣ ਦੀ, ਸ਼ੁਰੂ ਕਰਨ ਦੀ ਜੋ ਸੇਵਾ ਸੀ, ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ੁਰੂ ਕੀਤਾ ਜੀ। ਬਹਾਦਰ ਸਿੰਘ ਜੀ, ਦਿਓ ਇਹਨਾਂ ਨੂੰ ਪ੍ਰਾਈਜ਼ ਦਿਓ। ਤੇ ਬੇਨਤੀ ਇਹ ਹੈ ਕਿ ਅੱਗੇ ਸਵਾਲ ਹੈ, ਗਿਆਨੀ ਜੀ ਕਰਨਗੇ, ਹੁਣ ਗਿਆਨੀ ਜੀ ਦਾ ਸਰਵਣ ਕਰੋ।
ਸੋ ਇਹ ਤੁਸੀਂ ਤਸਵੀਰਾਂ ਜਿਹੜੀਆਂ Fatehgarh Sahib ਦੀ ਧਰਤੀ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਵੇਖ ਸਕਦੇ ਹੋ ਕਿ ਸੰਗਤ ਦੇ ਵਿੱਚ ਇੱਕ ਡਾਢਾ ਜਿਹੜਾ ਉਤਸ਼ਾਹ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ। ਤੇ ਖਾਸ ਤੌਰ ਤੇ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਉਤਸ਼ਾਹ ਬਣਾਉਣ ਦੇ ਲਈ ਕੈਸ਼ ਪ੍ਰਾਈਜ਼ਸ ਦਿੱਤੇ ਜਾ ਰਹੇ ਨੇ, ਉਤਸ਼ਾਹ ਜਿਹੜਾ ਉਹ ਬਰਕਰਾਰ ਰਵੇ ਤੇ ਵੱਡੀ ਗਿਣਤੀ 'ਚ ਸੰਗਤਾਂ ਵੀ ਇਸ ਥਾਂ ਤੇ ਜਿਹੜਾ ਉਹ ਇਕੱਠਾ ਹੋ ਕੇ ਆਪਣੀ ਹਾਜ਼ਰੀ ਜਿਹੜਾ ਉਹ ਲਗਵਾ ਰਹੀਆਂ ਨੇ। ਜਿੱਥੇ ਬਾਬਾ ਸਰੂਪ ਸਿੰਘ ਹੋਰਾਂ ਦਾ ਹਰ ਸਾਲ ਇਹ ਵੱਡਾ ਉੱਦਮ ਤੇ ਉਪਰਾਲਾ ਰਹਿੰਦਾ ਹੈ ਕਿ Fatehgarh Sahib ਦੀ ਧਰਤੀ ਤੇ ਜਿੰਨੀਆਂ ਵੀ ਸੰਗਤਾਂ ਨਤਮਸਤਕ ਹੋਣ ਦੇ ਲਈ ਆਉਣ, ਇੱਕ ਨਵਾਂ ਉਪਰਾਲੇ ਦੇ ਨਾਲ ਉਹਨਾਂ ਨੂੰ ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਦਾ ਅਸਲ ਸਿਧਾਂਤ ਸੀ ਉਹ ਦ੍ਰਿੜ ਕਰਵਾਇਆ ਜਾਵੇ। ਮੇਰੇ ਨਾਲ ਭਾਈ ਗੁਰਪ੍ਰੀਤ ਸਿੰਘ ਜੀ ਮੌਜੂਦ ਨੇ। ਭਾਈ ਸਾਹਿਬ ਜੀ, ਕਰੀਬ ਕਿਉਂਕਿ 3 ਦਿਨ ਦਾ ਇਹ ਸ਼ਹੀਦੀ ਸਭਾ ਹੁੰਦੀ ਹੈ ਤੇ ਇੱਥੇ 10 ਦਿਨ ਤੋਂ ਜ਼ਿਆਦਾ ਤੁਸੀਂ ਸੇਵਾਵਾਂ ਜਿਹੜੀਆਂ ਨਿਭਾਉਂਦੇ ਹੋ, ਪਹਿਲਾਂ ਹੀ ਸ਼ੁਰੂ ਕਰ ਦਿੰਦੇ ਹੋ ਤੇ ਅਖੀਰ ਦੇ ਵਿੱਚ ਜਿਹੜਾ ਤੁਸੀਂ ਸਭ ਤੋਂ ਮੈਨੂੰ ਲੱਗਦਾ ਸਭ ਅਖੀਰ 'ਚੋਂ ਇੱਥੋਂ ਜਾਂਦੇ ਹੋ ਤੇ ਉਪਰਾਲਾ ਅਸੀਂ ਦੇਖਦੇ ਹਾਂ ਕੈਸ਼ ਪ੍ਰਾਈਜ਼ਸ ਦਿੱਤੇ ਜਾ ਰਹੇ ਨੇ ਬੱਚਿਆਂ ਨੂੰ।
ਹਾਂਜੀ, ਬੋਲੇ ਸੋ ਨਿਹਾਲ। ਦਿਓ ਜੀ ਇਨਾਮ, ਪ੍ਰਾਈਜ਼। ਹੁਣ ਅਗਲਾ ਸਵਾਲ ਇਹ ਹੈ ਕਿ ਗੰਗੂ ਬ੍ਰਾਹਮਣ ਕਿਹੜੇ ਪਿੰਡ ਦਾ ਸੀ?
ਬੱਚੇ ਕਿਉਂਕਿ ਪਿਛਲੇ ਸਾਲ ਵੀ ਜਿਹੜੇ ਬੱਚੇ ਇੱਥੇ ਆਏ ਹੋਣਗੇ, ਹਰ ਸਾਲ ਇੱਕ ਨਵੀਂ ਉਤੇਜਨਾ ਦੇ ਨਾਲ ਆਉਂਦੇ ਨੇ, ਤੁਹਾਨੂੰ ਮਿਲਦੇ ਹੁਣ, ਕਿਹੋ ਜਿਹਾ ਜਿਹੜਾ ਇਸ ਸੇਵਾ ਕਰਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਬਾਬਾ ਸਰੂਪ ਸਿੰਘ ਜੀ ਦਾ ਉਪਰਾਲਾ ਜਿਹੜਾ?
ਬੱਚਿਆਂ ਨੂੰ ਤਰੱਕੀ ਦੇਣੀ ਅਸੀਂ,
ਸਭ ਤੋਂ ਪਹਿਲਾਂ ABP news ਦੇਖ ਰਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹਨਾਂ ਨੂੰ ਸਿਖਾਉਣਾ ਹੈ, ਪਤਾ ਤੈਨੂੰ? ਦੇਖ ਲੈ, ਬੇਇੱਜ਼ਤੀ ਨਾ ਕਰਾਈ ਮੇਰੀ।
ਇੱਥੇ ਹਰ ਤਰ੍ਹਾਂ ਦਾ ਲੰਗਰ ਲੱਗਿਆ ਹੋਇਆ ਹੈ, ਭਾਂਤ ਭਾਂਤ ਦੇ ਲੰਗਰ ਲੱਗੇ ਆ, ਪਰ ਸਿੱਖੀ ਨਾਲ ਜੋੜਨ ਦਾ ਲੰਗਰ ਇਹ ਪਹਿਲਾ ਲੰਗਰ ਆ। ਇਸ ਲੰਗਰ 'ਚ ਕੱਲ੍ਹ ਵੀ 301 ਨੌਜਵਾਨਾਂ ਨੇ ਜਿੱਥੇ ਸਿਰਾਂ ਤੇ ਦਸਤਾਰਾਂ ਸਜਾਈਆਂ, ਉੱਥੇ ਸਾਰਿਆਂ ਨੇ ਪ੍ਰਣ ਕੀਤਾ ਵੀ ਅੱਜ ਤੋਂ ਅਸੀਂ ਇਹ ਦਸਤਾਰ ਪੱਕੀ ਸਜਾਵਾਂਗੇ। ਉਹਨਾਂ ਵਿੱਚੋਂ 150 ਨੌਜਵਾਨ ਐਸੇ ਸੀ ਜਿਹੜੇ ਕੇਸਾਂ ਤੋਂ ਪਤਿਤ ਸਨ। ਉਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਕੇਸ ਨਹੀਂ ਕਟਾਵਾਂਗੇ।
ਬਹੁਤ ਨਾਮ ਪਹਿਲਾਂ ਇਹ ਖੇੜੀ ਬੋਲਤਾ ਫਿਰ ਸਹੇੜੀ, ਪਰ ਨਾਮ ਇਤਿਹਾਸ ਦੋਵੇਂ ਹੀ ਆ ਰਹੇ ਨੇ।
ਇਹ ਲੰਗਰ ਸਿੱਖੀ ਨਾਲ ਜੋੜਨ ਦਾ। ਦੂਸਰਾ, ਜਿਹੜੇ ਬੱਚੇ ਇੱਥੇ ਆ ਰਹੇ ਆ ਉਹਨਾਂ ਨੂੰ ਇਨਾਮ, ਜਿਵੇਂ ਬਾਬਾ ਫਰੀਦ ਜੀ ਨੂੰ ਗੁੜ ਦਾ ਲਾਲਚ ਦੇ ਕੇ ਬਾਣੀ ਨਾਲ ਜੋੜਿਆ, ਇਸੇ ਤਰੀਕੇ ਨਾਲ ਬੱਚਿਆਂ ਨੂੰ ਕੁਛ ਛਕਣ ਦਾ ਲਾਲਚ, ਕੁਛ ਮਾਇਆ ਦਾ ਲਾਲਚ, ਇਹ ਲਾਲਚ ਐਸੇ ਜਿਹੜੇ ਇਹਨਾਂ ਨੂੰ ਸਿੱਖੀ ਨਾਲ ਜੋੜਦੇ ਆ।
ਖੇੜੀ ਪਹਿਲਾਂ ਸੀ, ਖੇੜੀ ਦਾ ਮਤਲਬ ਹੁੰਦਾ ਖਿੜਿਆ ਹੋਇਆ, ਤਰੱਕੀਆਂ ਵਾਲਾ ਪਿੰਡ। ਫਿਰ ਸਹੇੜੀ ਹੋ ਗਿਆ ਜਦੋਂ ਪਾਪ ਸਹੇੜ ਲਿਆ ਉਹਨੇ, ਜਦੋਂ ਪਾਪ ਸਹੇੜ ਲਿਆ ਸਹੇੜੀ ਹੋ ਗਿਆ। ਲਓ ਇਹਨੂੰ ਪ੍ਰਾਈਜ਼ ਦਿੱਤਾ ਵੀ ਗਿਆਨੀ ਬਹਾਦਰ ਸਿੰਘ ਨੇ।
ਫਰੀ ਦਸਤਾਰਾਂ ਦਿੱਤੀਆਂ ਜਾ ਰਹੀਆਂ, ਉਹ ਉਹਨਾਂ ਨੂੰ ਜਿਹੜੇ ਸਹੀ ਸਵਾਲਾਂ ਦਾ ਜਵਾਬ ਦੇਣਗੇ। ਜੇ ਕੋਈ ਗਲਤ ਵੀ ਦਿੰਦਾ, ਉਹਦੀ ਨੌਲੇਜ ਵਿੱਚ ਵਾਧਾ ਹੁੰਦਾ ਹੈ।
ਸਾਰੇ ਸਾਰੇ ਗੱਜ ਕੇ ਬੋਲੇ ਸੋ
ਇੱਥੇ ਕਿਸੇ ਨੂੰ ਨੀਵਾਂ ਨਹੀਂ ਦਿਖਾਇਆ ਜਾ ਰਿਹਾ, ਇੱਥੇ ਸਾਰਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਰਿਹਾ।
ਹਾਂਜੀ, ਅਗਲੇ ਸਵਾਲ ਵਾਸਤੇ ਤਿਆਰ ਹੋ ਜਾਓ।
ਇਹ ਪਹਿਲਾ ਲੰਗਰ ਆ ਜਿੱਥੇ ਕੁਇਜ਼ ਕੰਪੀਟੀਸ਼ਨ ਹੋਇਆ, ਦਸਤਾਰਾਂ ਨਾਲ ਜੋੜਨ ਦਾ ਆਪਣੇ ਕੈਂਪ ਲਾਇਆ, ਲੰਗਰ ਦਸਤਾਰਾਂ ਦੇ ਲੱਗੇ, ਦਵਾਈਆਂ ਦਾ ਲੰਗਰ ਲੱਗਿਆ, ਬੂਟ ਪਾਲਿਸ਼ ਫ੍ਰੀ ਵੀ ਬੂਟ ਪਾਲਿਸ਼ ਦਾ ਲੰਗਰ ਲੱਗਿਆ।
guru gobind singh ji ਮਹਾਰਾਜ ਨੇ ਮਾਛੀਵਾੜੇ ਤੋਂ ਪਹਿਲਾਂ ਪਲੰਘ ਦੇ ਉੱਤੇ ਬੈਠ ਕੇ, ਤੇ ਉਹ ਪਲੰਘ ਵਿੱਚ ਜਿਹੜੇ ਪਲੰਘ ਚੁੱਕਣ ਵਾਲੇ ਸਿੰਘ ਸੀ ਨਾ, ਦੋ ਕਿਹੜੇ ਸੀ, ਦੋ ਕਿਹੜੇ ਸੀ, ਸਿੰਘ ਕਿਹੜੇ ਸੀ, ਦੂਜੇ ਕਿਹੜੇ?
ਹਰ ਤਰ੍ਹਾਂ ਦਾ ਲੰਗਰ ਗੁਰੂ ਸਾਹਿਬ ਜੀ ਨੇ ਬਖਸ਼ਿਆ, ਪਰ ਸਭ ਤੋਂ ਵੱਡਾ ਲੰਗਰ ਹੈ ਵੀ ਕਿਸੇ ਨੂੰ ਸਿੱਖੀ ਨਾਲ ਜੋੜ ਦੇਣਾ। 301 ਨੌਜਵਾਨਾਂ ਨੇ ਪ੍ਰਣ ਕੀਤਾ।
ਸਵਾਲ ਥੋੜਾ ਡੂੰਘਾ।
ਹੁਣ ਵੀ ਤੁਹਾਡੇ ਸਾਹਮਣੇ ਖੜੇ ਖੜੇ ਇੱਕ ਨੌਜਵਾਨ ਨੇ ਕਿਹਾ ਵੀ ਮੈਂ ਅੱਜ ਤੱਕ ਕਦੀ ਦਸਤਾਰ ਨਹੀਂ ਸਜਾਈ, ਪਰ ਅੱਜ ਇਸ ਕੈਂਪ ਤੇ ਆ ਕੇ ਵਾਅਦਾ ਕਰਦਾ ਵੀ ਅੱਜ ਤੋਂ ਮੈਂ ਪੱਕੀ ਦਸਤਾਰ ਸਜਾਵਾਂਗਾ।
ਪਲੰਘ ਕਿਹਨਾਂ ਨੇ ਚੁੱਕਿਆ ਸੀ, ਗੱਲ ਇਕੱਠੀ ਹੈ। ਪਰ ਦੇਖੋ ਇਹ ਨੌਲੇਜ, ਜਾਣਕਾਰੀ ਸਾਨੂੰ ਬੜੀ ਜ਼ਰੂਰੀ ਆ। ਏਡੀ ਵੱਡੀ ਸੇਵਾ ਖਤਰਾ ਮੁੱਲ ਲਿਆ ਸੀ ਉਹਨਾਂ ਨੇ।
ਇਹ ਸਾਡਾ ਉਪਰਾਲਾ ਆ।
ਭਈ ਉਹ ਚਾਰ ਸਿੰਘ ਜਿਨ੍ਹਾਂ ਨੇ ਪਲੰਘ ਚੁੱਕਿਆ, ਚਾਰ ਸੇਵਾਦਾਰ ਕਹੋ, ਉਹ ਕਿਹੜੇ ਸੀ?
ਕਿਉਂਕਿ ਰੋਜ਼ਾਨਾ ਸੰਗਤ ਅਸੀਂ ਸ਼ਾਮ ਨੂੰ ਰੋਜ਼ ਦਿਖਾਉਂਦੇ ਹਾਂ ਸੰਗਤ ਨੂੰ, ਤੇ ਅਸੀਂ ਦੇਖਦੇ ਹਾਂ ਚੁਪਹਿਰਾ ਸਾਹਿਬ ਵੀ ਇੱਥੇ ਤੁਸੀਂ ਸੰਗਤਾਂ, ਕਿਉਂਕਿ ਤੁਹਾਡਾ ਇੱਕ ਵੱਡਾ ਉਪਰਾਲਾ ਰਿਹਾ ਏ ਜਿੱਥੇ ਸੰਗਤਾਂ ਗੁਰਬਾਣੀ ਦੇ ਨਾਲ ਜੋੜਨ ਦਾ ਯਤਨ ਕਰ ਰਹੇ ਹੋ ਤੁਸੀਂ, ਲੰਗਰ ਪਾਣੀ ਦੇ ਨਾਲ, ਦਵਾਈਆਂ ਦੇ ਨਾਲ, ਤੇ ਉੱਥੇ ਅਸੀਂ ਦੇਖਦੇ ਹਾਂ ਕਿ ਇੱਥੇ ਸੰਗਤ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਵੀ, ਭਾਵੇਂ ਉਹ ਚੁਪਹਿਰਾ ਸਾਹਿਬ ਦੇ ਜ਼ਰੀਏ ਜਿਹੜਾ ਵਿਦੇਸ਼ਾਂ ਵਿੱਚ ਵੀ ਇਹ ਲਹਿਰ ਜਿਹੜੀ ਉਹ ਤੁਹਾਡੇ ਵੱਲੋਂ ਚਲਾਈ ਜਾ ਰਹੀ ਹੈ ਜੀ।
ਆਮ ਹੀ ਇਤਿਹਾਸ ਵਿੱਚ ਪਤਾ ਹੈ, ਆਮ ਹੀ ਇਤਿਹਾਸ ਵਿੱਚ ਪਤਾ ਹੈ। ਹਾਂਜੀ ਬਾਪੂ ਜੀ ਆਓ ਅੱਗੇ। ਹਾਂਜੀ, ਇਹ ਦੱਸਣਗੇ ਹੁਣ। ਹਾਂਜੀ,
ਸੋ ਚੁਪਹਿਰਾ ਸਾਹਿਬ ਜੀ ਦਾ ਬੇਸਿਕਲੀ ਪਰਪਸ ਇਹ ਸੀ ਵੀ ਕੋਈ ਲੋਕ ਧਾਗਿਆਂ, ਤਵੀਤਾਂ, ਮੜੀਆਂ ਮਸੀਤਾਂ ਵੱਲ ਜਾ ਰਹੇ ਸੀ, ਉਹਨਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਰਾਹੀਂ, ਬਾਬਾ ਦੀਪ ਸਿੰਘ ਵਿਚੋਲੇ ਆ, ਉਹਨਾਂ ਰਾਹੀਂ ਆਪਾਂ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ ਨਾਲ ਜੋੜਨ ਦਾ ਉਪਰਾਲਾ ਕੀਤਾ। ਇੱਕ ਦਿਨ ਇੱਥੇ ਆਪਾਂ ਚੁਪਹਿਰਾ ਕੀਤਾ ਸੀ 24 ਦਸੰਬਰ ਨੂੰ, ਤੇ ਸੰਗਤਾਂ ਨੇ ਬਾਰ-ਬਾਰ ਡਿਮਾਂਡ ਕੀਤੀ।
ਹਾਂਜੀ, ਦੋ ਦੱਸੇ ਇਹਨਾਂ ਨੇ, ਤੁਸੀਂ ਦੱਸ ਦਿਓ, ਅੱਗੇ ਆਓ ਨਾ, ਏਦਾਂ ਬੋਲਣਾ ਨਹੀਂ ਹੈ।
ਹੁਣ ਹਰ ਰੋਜ਼ ਡੇਲੀ 3 ਤੋਂ 5 ਸੈਂਕੜੇ ਦੀ ਤਾਦਾਦ ਸੰਗਤਾਂ ਸੁਖਮਨੀ ਸਾਹਿਬ ਕਰਦੀਆਂ।
ਅੱਧਾ ਸਵਾਲ ਦਿੱਤਾ ਇਹਨਾਂ ਨੂੰ, ਅੱਧਾ ਸਰੋਪਾ ਦੇਣਾ ਆਪਾਂ।
ਅੱਜ ਵੀ ਹੁਣ ਸੁਖਮਨੀ ਸਾਹਿਬ ਹੋਣਾ 3 ਵਜੇ ਇੱਥੇ ਸੁਖਮਨੀ ਸਾਹਿਬ ਦੇ ਪਾਠ 28 ਦਸੰਬਰ ਤੱਕ ਚੱਲਦੇ ਆ।
ਵੈਸੇ ਬਾਬਾ ਦਇਆ ਸਿੰਘ, ਸਿੰਘ ਸਾਹਿਬ ਗਿਆਨੀ ਦਇਆ ਸਿੰਘ ਤੇ ਸਿੰਘ ਸਾਹਿਬ ਪੰਜਾਂ ਪਿਆਰਿਆਂ ਦੇ ਭਾਈ ਧਰਮ ਸਿੰਘ,
ਜਿੱਥੇ ਸਿੱਖੀ ਨਾਲ ਜੋੜਨ ਦਾ, ਉੱਥੇ ਬਾਣੀ ਨਾਲ ਜੋੜਨ ਦਾ ਇਹ ਉਪਰਾਲਾ, ਲੰਗਰ ਚੱਲ ਰਹੇ ਆ, ਸ਼ਬਦ ਦਾ ਲੰਗਰ ਵੀ ਅੰਦਰ ਚੱਲਦਾ ਹੈ।
ਤੇ ਅਸੀਂ ਦੇਖ ਰਹੇ ਹਾਂ ਇਹ ਕਿੰਨੇ ਸਮੇਂ ਤੱਕ, ਸ਼ਾਮ ਤੱਕ, ਕਦੋਂ ਤੱਕ ਇਹ ਜਾਰੀ ਰਹੇਗਾ?
ਇਹ ਸੀਗੇ। ਭਾਈ ਮਾਨ ਸਿੰਘ ਉਹਦਾ ਨਾਂ ਸੀ, ਮਾਨ ਸਿੰਘ ਹੀ ਚੁੱਕਦਾ ਸੀ, ਮਾਨ ਸਿੰਘ ਹੀ ਵਾਰੀ ਵਾਰੀ ਚੁੱਕਦਾ ਸੀ।
ਕਿਉਂਕਿ ਬਾਬਾ ਜੀ ਮੈਂ ਦੇਖਿਆ ਖੁਦ ਇੰਟਰਸਟ ਲੈ ਰਹੇ ਨੇ, ਆਪ ਪੁੱਛ ਰਹੇ ਨੇ, ਪ੍ਰਾਈਜ਼ ਦੇ ਰਹੇ ਨੇ।
ਸੋ ਬੇਨਤੀ ਆ ਵੀ ਇਹ ਲੰਗਰ ਜਿਹੜਾ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰੀਦਾ ਵੀ ਚਲਾਉਂਦੇ ਰਹੀਏ।
ਨਾਲ ਸੀ ਭਾਈ ਮਾਨ ਸਿੰਘ ਦੇ ਤਿੰਨੇ ਸਿੰਘ ਸੀਗੇ, ਦੋ ਨਵੀਂ ਖਾਂ ਚ ਚਲੇ। ਹਾਂਜੀ, ਪ੍ਰਾਈਜ਼ ਤੁਹਾਨੂੰ ਬਾਅਦ ਚ ਦਵਾਂਗੇ, ਅੱਧਾ ਜਵਾਬ ਦਿੱਤਾ।
ਜੇ ਮੈਂ ਬੇਨਤੀ ਕਰਾਂ ਤੁਹਾਡੇ ਚੈਨਲ ਤੇ ਸਾਰਾ ਦਿਨ ਵੀ ਚਲਾਈ ਜਾਓ, ਸੰਗਤ ਸਾਰਾ ਦਿਨ ਆਈ ਜਾਏਗੀ, ਪਰ ਸ਼ਾਮ ਨੂੰ ਕੀਰਤਨ ਹੁੰਦਾ ਆ, ਅਸੀਂ ਰਹਿਰਾਸ ਸਾਹਿਬ ਤੋਂ ਪਹਿਲਾਂ ਪਹਿਲਾਂ ਸਮਾਪਤੀ ਕਰ ਦਿੰਦੇ ਆ ਤਾਂ ਕਿ ਸੰਗਤ ਸ਼ਾਮ ਨੂੰ ਇਤਿਹਾਸ ਨਾਲ ਵੀ ਜੁੜ ਸਕੇ, ਕੀਰਤਨ ਨਾਲ ਵੀ ਜੁੜ ਸਕੇ।
ਆਖੋ ਸਤਨਾਮ।
ਸੋ ਵੱਡਾ ਉਪਰਾਲਾ ਅੱਜ Fatehgarh Sahib ਦੀ ਧਰਤੀ ਤੋਂ, ਜਿੱਥੇ ਸ਼ਹੀਦੀ ਜੋੜ ਮੇਲੇ ਦੇ ਰੰਗ ਤੁਹਾਨੂੰ ਦਿਖਾ ਰਹੇ ਹਾਂ, ਉੱਥੇ ਇਹ ਵੀ ਇੱਕ ਵੱਡਾ ਉਪਰਾਲਾ ਏ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ, ਜੋ ਸੰਤ ਬਾਬਾ ਸਰੂਪ ਸਿੰਘ ਜੀ ਵੱਲੋਂ ਕੀਤਾ ਜਾ ਰਿਹਾ ਏ। ਵਾਕਿਆ ਹੀ ਅਸਲ ਸਿਧਾਂਤ, ਅਸਲ ਉਹ ਸ਼ਹਾਦਤ ਦਾ ਮਕਸਦ, ਜਿਸ ਮਕਸਦ ਲਈ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ ਸੀ, ਉਸ ਪੂਰਨਿਆਂ ਤੇ ਜਿਹੜੇ ਬੱਚਿਆਂ ਨੂੰ ਉਹ ਪਾਉਣ ਦਾ ਯਤਨ ਇਸ ਲੰਗਰ ਦੇ ਵਿੱਚ ਕੀਤਾ ਜਾ ਰਿਹਾ ਏ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ paramjit singh, ABP Sanjha, ਸ਼੍ਰੀ Fatehgarh Sahib.